ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਟਾਈਮ ਹੋ ਗਿਆ ਵਾ 4:15 ਤੇ ਸਾਰੇ ਪਰਿਵਾਰ ਨਾਲ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਦਰਸ਼ਨ ਕਰਨ ਚੱਲੇ ਆ ਜੀ, ਇਸ਼ਨਾਨ ਕਰਨ ਚੱਲੇ ਆ। ਤੇ ਮੌਸਮ ਵੀ ਬੱਦਲਵਾਈ, ਬਹੁਤ ਵਧੀਆ ਮੌਸਮ ਆ। ਤੇ ਬਾਕੀ ਚੱਲਦੇ ਆ, ਉੱਥੇ ਪਹੁੰਚ ਕੇ ਤੁਹਾਨੂੰ ਕਰਾਉਣੇ ਆ ਤੁਹਾਨੂੰ ਵੀ ਦਰਸ਼ਨ ਨਾਲ। ਬਾਕੀ ਵੇਖਦੇ ਆ ਪੰਪ ਖੁੱਲਾ ਵੀ ਆ ਕਿ ਨਹੀਂ, ਕਿਉਂਕਿ 4:15, 4:30 ਹੋਏ ਹੋਣੇ ਆ ਤੇ ਪੰਪ ਤੁਹਾਨੂੰ ਪਤਾ 6 ਵਜੇ ਤੋਂ ਬਾਅਦ ਪਹਿਲਾਂ ਕੋਈ ਵਿਰਲਾ ਹੀ ਖੁੱਲਾ, ਪਰ ਨਹੀਂ, ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਹੋਈ ਤੇ ਪੰਪ ਵੀ ਖੁੱਲਾ ਜੀ। ਲਓ ਜੀ, ਹੁਣ ਆਪਾਂ ਤੇਲ ਭਰਾਉਣਾ ਟੈਂਕੀ 'ਚ ਪਹਿਲਾਂ ਤੇ ਫੇਰ ਆਪਾਂ ਅਗਲੀ ਗੱਲਬਾਤ ਕਰਦੇ ਆਂ। ਤੇ ਆਪਾਂ ਪਹਿਲਾਂ ਤੇਲ ਪਵਾ ਲਈਏ। ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਦਰਸ਼ਨਾਂ ਨੂੰ। ਤੇ ਹਨੇਰੀ ਚੱਲ ਪਈ ਪੂਰੀ, ਹਵਾ ਪੂਰੀ ਹੈ, ਮੌਸਮ ਬਹੁਤ ਵਧੀਆ ਹੋ ਗਿਆ, ਠੰਡਾ ਮੌਸਮ ਆ। ਤੇ ਬੜੀ ਮਹਾਰਾਜ ਅੱਗੇ ਅਰਦਾਸ ਸੀ ਕਿ ਮੌਸਮ ਵੀ ਗਰਮੀ ਨਾ ਹੋਵੇ, ਤੇ ਵਾਹਿਗੁਰੂ ਨੇ ਮੌਸਮ ਹੀ ਮੀਂਹ ਵਾਲਾ ਬਣਾਤਾ ਹੈ, ਬੱਦਲਵਾਈ ਪੂਰੀ ਤੇ ਹਨੇਰੀ, ਠੰਡਾ ਮੌਸਮ ਬਾਹਰ। ਤੇ ਲਓ ਜੀ, ਖਾਲਸਾ ਜੀ ਪਹੁੰਚ ਗਏ ਰਸਤੇ 'ਚ ਤੇ ਮਹਾਰਾਜ ਨੇ ਕਿਰਪਾ ਕੀਤੀ ਤੇ ਅੱਗੋਂ ਟੱਕਰ ਗਿਆ ਸਾਨੂੰ ਮੀਂਹ ਤੇ ਕਿਣਮਿਣ ਸ਼ੁਰੂ ਹੋ ਗਈ ਆ। ਤੇ ਤੁਹਾਨੂੰ ਫੋਨ 'ਚ ਸ਼ੀਸ਼ੇ ਤੇ ਦਿਖਦੀ ਹੋਵੇ, ਸ਼ਾਇਦ ਨਹੀਂ ਦਿਖਦੀ ਆ, ਪਰ ਕਿਣਮਿਣ ਸ਼ੁਰੂ ਹੋ ਗਈ ਆ, ਮੀਂਹ ਪਾਉਣਾ ਸ਼ੁਰੂ ਕਰਤਾ ਹੈ ਵਾਹਿਗੁਰੂ ਨੇ। ਤੇ ਬਾਕੀ ਕਿਣਮਿਣ ਸ਼ੁਰੂ ਆ, ਹੁਣ ਦੇਖਦੇ ਹਾਂ ਮੀਂਹ ਇੰਨਾ ਰਹਿੰਦਾ, ਵੱਧਦਾ ਜਾਂ ਕਿਵੇਂ ਆ। ਤੇ ਬਾਕੀ ਮੌਸਮ ਠੰਡਾ ਤੇ ਦਰਸ਼ਨ ਕਰਨ ਦਾ ਆਨੰਦ ਆਊਗਾ ਅੱਜ ਪੂਰਾ। ਬੱਦਲ ਵੇਖੋ ਕਿੰਨਾ ਗਰਜਦਾ ਵੀ, ਬਿਜਲੀ ਬਹੁਤ ਪੂਰੀ ਲਿਸ਼ਕ ਰਹੀ ਹੈ। ਤੇ ਜਦੋਂ ਮੀਂਹ ਦਾ ਮੌਸਮ ਹੋਵੇ ਤੇ ਬੱਦਲ ਲਿਸ਼ਕਦਾ ਹੋਵੇ, ਮੀਂਹ ਪੈਂਦਾ ਹੋਵੇ ਤੇ ਹਰਿਮੰਦਰ ਸਾਹਿਬ ਜੀ ਦਾ ਅਲੌਕਿਕ ਨਜ਼ਾਰਾ ਹੀ ਵੱਖਰਾ ਹੁੰਦਾ ਹੈ ਨਾ, ਦਰਸ਼ਨ ਕਰਨ ਦੇ ਨਜ਼ਾਰਾ ਹੀ ਵੱਖਰਾ ਹੈ। ਚਲੋ ਬਾਕੀ ਵੇਖਦੇ ਚੱਲ ਕੇ ਉੱਥੇ। ਲਓ ਜੀ, ਜਿਵੇਂ ਜਿਵੇਂ ਆਪਾਂ ਵੱਧਦੇ ਜਾਂਦੇ ਹਾਂ ਹਰਿਮੰਦਰ ਸਾਹਿਬ ਵੱਲ ਤੇ ਉਵੇਂ ਉਵੇਂ ਮੀਂਹ ਵੀ ਵੱਧਦਾ ਜਾ ਰਿਹਾ ਵਾ, ਤੇਜ਼ ਹੁੰਦਾ ਜਾ ਰਿਹਾ ਵਾ। ਤੇ ਹੁਣ ਅਸੀਂ ਪਹੁੰਚ ਗਏ ਹਾਂ ਆਪਣਾ ਸਰਹਾਲੀ ਸਾਹਿਬ ਕੋਲ ਪਹੁੰਚ ਗਏ ਹਾਂ। ਤੇ ਇੱਥੇ ਹੁਣ ਮੀਂਹ ਅੱਗੇ ਨਾਲੋਂ ਵੱਧ ਗਿਆ ਵਾ। ਤੇ ਜਿਵੇਂ ਜਿਵੇਂ ਅੱਗੇ ਨੂੰ ਤੁਰੇ ਜਾਂਦੇ ਹਾਂ, ਮੀਂਹ ਵੱਧਦਾ ਜਾ ਰਿਹਾ ਜੀ। ਬਾਕੀ ਸਰਹਾਲੀ ਪਹੁੰਚ ਗਏ ਹਾਂ। ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਧਰਤੀ ਤੇ ਪਹੁੰਚ ਗਏ ਹਾਂ ਜੀ, ਤਰਨਤਾਰਨ ਸਾਹਿਬ। ਵੱਡਾ ਗੁਰਦੁਆਰੇ ਦੀ ਉਸਾਰੀ ਇੱਥੇ ਵੀ ਤਰਨਤਾਰਨ ਵਿੱਚ ਗੁਰੂ ਅਰਜਨ ਦੇਵ ਸਾਹਿਬ ਜੀ ਦੀ।
ਮੀਂਹ ਕਾਫੀ ਪੈ ਗਿਆ, ਸੜਕਾਂ ਤੇ ਪਾਣੀ ਰੁਕਿਆ ਹੋਇਆ ਵਾ। ਤੇ ਬਾਕੀ ਇੱਕ ਹੁਣ ਮੀਂਹ ਰੁਕ ਗਿਆ ਵਾ ਤੇ ਮੌਸਮ ਠੰਡਾ ਵਾ। ਜੰਡਿਆਲਾ 19, ਅੰਮ੍ਰਿਤਸਰ 26 ਕਿਲੋਮੀਟਰ ਆ ਜੀ ਤੇ ਪਠਾਨਕੋਟ ਇੱਥੇ ਹੈਗਾ ਜੀ 142 ਕਿਲੋਮੀਟਰ। ਤੇ ਆਪਾਂ 26 ਕਿਲੋਮੀਟਰ ਰਹਿ ਗਿਆ ਆਪਣੇ ਤੋਂ ਇੱਥੋਂ ਹਰਿਮੰਦਰ ਸਾਹਿਬ। ਹਾਂਜੀ ਵਾਹਿਗੁਰੂ ਜੀ, ਪਹੁੰਚ ਗਏ ਆਪਾਂ ਹਰਿਮੰਦਰ ਸਾਹਿਬ। ਇੱਥੋਂ 4 ਕਿਲੋਮੀਟਰ ਰਹਿ ਗਿਆ ਗੁਰਦੁਆਰਾ ਸਾਹਿਬ ਤੇ ਆਪਾਂ ਗੋਲਡਨ ਗੇਟ ਕੋਲ ਪਹੁੰਚ ਗਏ ਹਾਂ ਜੀ। ਤੇ ਗੋਲਡਨ ਗੇਟ ਤੇ ਆਪਾਂ ਪਹੁੰਚ ਗਏ ਹਾਂ ਤੇ ਕਰੋ ਦਰਸ਼ਨ ਗੋਲਡਨ ਗੇਟ ਦੇ। ਤੇ ਇੱਥੋਂ 4 ਕੁ ਕਿਲੋਮੀਟਰ ਗੁਰਦੁਆਰਾ ਸਾਹਿਬ ਆ, ਜਿੱਥੇ ਬਸ ਹੁਣ ਆਪਾਂ ਕੋਈ 10-15 ਮਿੰਟ 'ਚ ਉੱਥੇ ਪਹੁੰਚ ਜਾਣਾ ਹੁਣ ਗੁਰਦੁਆਰਾ ਸਾਹਿਬ। ਲਓ ਜੀ, ਪਹੁੰਚ ਗਏ ਆਪਾਂ ਪਾਰਕਿੰਗ 'ਚ ਤੇ ਪਾਰਕਿੰਗ 'ਚ ਆਪਾਂ ਗੱਡੀ ਲਾ ਕੇ ਤੇ ਫਿਰ ਗਾਂਹ ਤੁਰ ਕੇ ਚੱਲਦੇ ਹਾਂ। ਲਓ ਜੀ, ਪਾਰਕਿੰਗ ਚੋਂ ਨਿਕਲਦਿਆਂ ਨਾਲ ਹੀ ਦਰਸ਼ਨ ਹੁੰਦੇ ਹਨ ਚੌਂਕ ਦੇ। ਇਹ ਪਾਰਕਿੰਗ ਚੌਂਕ ਤੇ ਸਾਰੀ ਮਾਰਕੀਟ ਆ ਜਿਹੜੇ ਹਰਿਮੰਦਰ ਸਾਹਿਬ ਨੂੰ ਆਪਾਂ ਜਾ ਰਹੇ ਹਾਂ ਤੇ ਇਹ ਮਾਰਕੀਟ ਆ ਜਿਹੜੀ ਹਰਿਮੰਦਰ ਸਾਹਿਬ ਦੀ, ਤੇ ਬਹੁਤ ਵਧੀਆ ਦਿੱਖ ਆ। ਤੇ ਇਧਰ ਮਹਾਰਾਜਾ ਰਣਜੀਤ ਸਿੰਘ ਦਾ ਜੋ ਬਣਾਇਆ ਗਿਆ ਚੌਂਕ ਤੇ ਲਾਇਆ ਗਿਆ, ਉਹਨਾਂ ਦਾ ਬੁੱਤ ਲਾਇਆ ਗਿਆ ਵਾ, ਜੋ ਸਾਡੇ ਖਾਲਸੇ ਰਾਜ ਦਾ ਪ੍ਰਤੀਕ। ਜੀ ਚੜ੍ਹਦੀ ਕਲਾ। ਲਓ ਜੀ, ਇੱਥੇ ਰਕਸ਼ੇ ਵੀ।
ਬੜੀ ਚੜ੍ਹਦੀ ਕਲਾ ਵਾਲੇ, ਇੱਥੋਂ ਹੀ ਸ਼ੁਰੂ ਹੋ ਜਾਂਦਾ ਸ਼ਾਂਤੀ ਆ, ਗੁਰੂ ਸਾਹਿਬ ਦਾ ਕੀਰਤਨ ਸ਼ੁਰੂ ਹੋ ਜਾਂਦਾ। ਇਹ ਫਿਰ ਚੌਂਕ ਆ ਗਿਆ ਤੇ ਇਹਦੇ ਜਮਾਂ ਹੀ ਸਾਹਮਣੇ ਜਲਿਆਂਵਾਲਾ ਬਾਗ ਆ। ਤੇ ਇੱਥੋਂ ਜਦੋਂ ਆਪਾਂ ਸੱਜੇ ਨੂੰ ਮੁੜਦੇ ਆ ਤੇ ਸਾਹਮਣੇ ਦਰਬਾਰ ਸਾਹਿਬ ਦੇ ਦਰਸ਼ਨ ਹੋਣ ਲੱਗ ਪੈਂਦੇ ਆ। ਵਾਹਿਗੁਰੂ, ਵਾਹਿਗੁਰੂ। ਦੁਕਾਨਾਂ ਖੁੱਲ੍ਹਣੀਆਂ ਸ਼ੁਰੂ ਹੋ ਗਈਆਂ ਨੇ ਹੌਲੀ ਹੌਲੀ। ਲਓ ਜੀ, ਜੋੜਾ ਘਰ ਕੋਲ ਪਹੁੰਚ ਚੁੱਕੇ ਹਾਂ ਤੇ ਸੰਗਤ ਵੇਖੋ ਇੱਥੇ ਵੀ ਲੇਟੀ ਹੋਈ ਹੈ, ਇੰਨੀ ਸੰਗਤ ਆ। ਜੋੜਾ ਘਰ ਕੋਲ ਪਹੁੰਚ ਗਿਆ। ਹੁਣ ਆਪਾਂ ਜੋੜੇ ਜਮ੍ਹਾਂ ਕਰਾਵਾਂਗੇ ਤੇ ਫਿਰ ਅੱਗੇ ਚੱਲਦੇ ਹਾਂ। ਕਿੰਨਾ ਨੰਬਰ ਹੈਗੀ ਜੀ? ਵੇਖੋ ਜੀ, ਪਹੁੰਚ ਗਏ ਗੁਰੂ ਘਰ ਕੋਲ ਤੇ ਸੰਗਤ ਜਿਹੜੀ ਆ ਬਾਹਰੋਂ ਜ਼ਿਆਦੀ ਆ, ਆਪਣੇ ਪੰਜਾਬੀਆਂ ਨਾਲੋਂ ਬਾਹਰੋਂ ਜਿਹੜੀ ਸੰਗਤ ਜ਼ਿਆਦੀ ਆਈ ਹੋਈ ਹੈ। ਤੇ ਲਓ ਜੀ, ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਵੇਖੋ ਜੀ, ਇਹ ਸਕਰੀਨ ਲੱਗੀ ਜਿੱਥੇ ਦੱਸਿਆ ਜਾ ਰਿਹਾ ਵੀ ਸਿਰ ਨੂੰ ਢੱਕ ਕੇ ਰੱਖੋ, ਨਸ਼ੇ ਨਹੀਂ ਕਰਨੇ, ਨਸ਼ਾ ਕੋਈ ਲੈ ਕੇ ਨਾਲ ਨਹੀਂ ਜਾਣਾ, ਜੋੜੇ ਘਰ ਜਮ੍ਹਾਂ ਕਰਾਓ, ਹਨਾ। ਤੇ
हाथ पैर धोकर प्रवेश करें।
ਲਓ ਜੀ, ਕਰੋ ਗੁਰੂ ਸਾਹਿਬ ਦੇ ਦਰਸ਼ਨ, ਪਹਿਲੀ ਝਲਕ ਦਰਬਾਰ ਸਾਹਿਬ ਦੀ। ਵਾਹ ਜੀ ਵਾਹ, ਕਿਆ ਨਜ਼ਾਰਾ, ਅਲੌਕਿਕ ਨਜ਼ਾਰਾ ਗੁਰੂ ਘਰ ਦਾ। ਗੁਰੂ ਘਰ, ਇੱਧਰ ਸਾਡੇ ਅਕਾਲ ਤਖਤ ਸਾਹਿਬ। ਗੁਰੂ ਰਾਮਦਾਸ ਜੀ ਦੀ ਪਵਿੱਤਰ ਧਰਤੀ, ਜਿਹੜਾ ਗੁਰੂ ਸਾਹਿਬ ਜੀ ਨੇ ਆਪਣੇ ਹੱਥਾਂ ਕਰਮਾਂ ਨਾਲ ਇਹਨੂੰ ਬਣਵਾਇਆ ਤੇ ਬੜੀ ਸ਼ਾਂਤਮਈ ਧਰਤੀ। ਟਾਈਮ 5:45 ਤੇ ਸੰਗਤ ਪੂਰੀ ਹੈ। ਇੱਧਰ ਵੇਖੋ, ਗੈਲਰੀ ਦੇ ਦਰਸ਼ਨ ਕਰੋ। ਬੁੰਗਾ ਸਾਹਿਬ ਵੀ ਵੇਖੋ, ਬੁੰਗਾ ਸਾਹਿਬ ਦਰਸ਼ਨ ਕਰੋ। ਇੱਧਰ ਨਾਲ ਗੁਰਬਾਣੀ ਦੀਆਂ ਸਕਰੀਨਾਂ ਲੱਗੀਆਂ ਨੇ। ਨਾਮ ਰਾਮਦਾਸ ਸਰੋਵਰ ਨਹਾਤੇ।
ਲਓ ਜੀ, ਦੁੱਖ ਭੰਜਨੀ ਬੇਰੀ ਕੋਲ ਪਹੁੰਚ ਗਏ ਹਾਂ, ਜਿੱਥੇ ਕਹਿੰਦੇ ਕਈ ਪ੍ਰਕਾਰ ਦੇ ਦੁੱਖ ਕੱਟੇ ਜਾਂਦੇ ਹਨ ਇਸ਼ਨਾਨ ਕੀਤੇ ਸਰੋਵਰ 'ਚ। ਤੇ ਇਸ਼ਨਾਨ ਕਰਦੇ ਆ ਸਰੋਵਰ 'ਚ, ਦਰਸ਼ਨ ਕਰੋ ਗੁਰੂ ਸਾਹਿਬ। ਲਓ ਜੀ, ਦਰਸ਼ਨ ਕਰੋ ਦੁੱਖ ਭੰਜਨੀ ਬੇਰੀ ਦੇ। ਇਹ ਦੁੱਖ ਭੰਜਨੀ ਬੇਰੀ ਆ। ਕਹਿੰਦੇ ਵੀ ਜਿੱਥੇ ਕਾਂ ਵੜਦੇ ਸੀ ਜਲ 'ਚ ਤੇ ਚਿੱਟੇ ਹੰਸ ਬਣ ਕੇ ਬਾਹਰ ਨਿਕਲਦੇ ਸੀ। ਇਹ ਕਰੋ ਦਰਸ਼ਨ। ਲਓ ਜੀ, ਇੱਥੇ ਬੇਰੀ ਜਿੱਥੇ ਬੀਬੀ ਰਜਨੀ ਦੇ ਦੁੱਖ ਕੱਟੇ ਗਏ ਸੀ, ਉਹਦੇ ਘਰ ਦਾ ਪਿੰਗਲਾ ਸੀ ਜੋ ਨਵੰਬਰ 9 ਦੁੱਖ ਭੰਜਨੀ ਬੇਰ ਸਾਹਿਬ। ਕਰੋ ਦਰਸ਼ਨ। ਲਓ ਜੀ, ਦਰਸ਼ਨ ਕਰੋ ਥੜਾ ਸਾਹਿਬ, ਜਿੱਥੇ ਕਹਿੰਦੇ ਵੀ ਗੁਰੂ ਸਾਹਿਬ ਬੈਠ ਕੇ ਤਪ ਕਰਦੇ ਰਹੇ ਨੇ। ਤੇ ਇੱਥੇ ਸਾਹਮਣੇ ਬੈਠ ਕੇ ਗੁਰੂ ਸਾਹਿਬ ਜੋ ਕੰਮ ਵੀ ਸਰੋਵਰ ਦਾ ਜੋ ਚੱਲਦਾ ਸੀ ਉਹ ਤਾਂ ਧਿਆਨ ਰੱਖਦੇ ਸੀ। ਇਤਿਹਾਸ ਆ ਜੀ ਥੜਾ ਸਾਹਿਬ ਦਾ। 68 ਤੀਰਥ ਇਸ ਸਥਾਨ ਉੱਪਰ ਸੰਮਤ 1634 ਨੂੰ ਸ੍ਰੀ ਗੁਰੂ ਰਾਮਦਾਸ ਜੀ ਨੇ ਬਿਰਾਜਮਾਨ ਹੋ ਕੇ ਅੰਮ੍ਰਿਤ ਸਰੋਵਰ ਦੀ ਖੁਦਵਾਈ ਕਰਾਈ। 1 ਮਾਘ ਸੰਮਤ 1645 ਈਸਵੀ ਵਿੱਚ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਰੱਖੀ ਗਈ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਅਤੇ ਸਰੋਵਰ ਨੂੰ ਪੱਕਾ ਕਰਨ ਸਮੇਂ ਵੀ ਇਸ ਸਥਾਨ ਉੱਪਰ ਬੈਠ ਕੇ ਕਾਰ ਸੇਵਾ ਦੀ ਨਿਗਰਾਨੀ ਕਰਦੇ ਅਤੇ ਸੰਗਤਾਂ ਨੂੰ ਸਿੱਖੀ ਉਪਦੇਸ਼ ਦਿੰਦੇ ਸਨ। ਸਵੇਰੇ ਸ਼ਾਮ ਦਾ ਦੀਵਾਨ ਵੀ ਇੱਥੇ ਸਜਦਾ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨ ਹਿੱਤ ਗੋਇੰਦਵਾਲ ਸਾਹਿਬ ਜੀ ਤੋਂ ਗੁਰਬਾਣੀ ਦੀਆਂ ਪੋਥੀਆਂ ਲਿਆ ਕੇ ਸਭ ਤੋਂ ਪਹਿਲਾਂ ਇਸ ਸਥਾਨ ਤੇ ਸੁਭਾਇਮਾਨ ਕੀਤੀਆਂ ਗਈਆਂ ਸਨ। ਇਸੇ ਸਥਾਨ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੰਮਤ 1657 ਵਿੱਚ ਵਜ਼ੀਰ ਖਾਂ ਦਾ ਜਲੋਧਰ ਦਾ ਰੋਗ ਬਾਬਾ ਬੁੱਢਾ ਸਾਹਿਬ ਜੀ ਦੇ ਹੱਥੀਂ ਕਾਰ ਸੇਵਾ ਦੀ ਟੋਕਰੀ ਸਟਵਾ ਕੇ ਦੂਰ ਕੀਤਾ ਸੀ। ਇੱਥੇ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਰਾਮਕਲੀ ਰਾਗ ਵਿੱਚ 68 ਤੀਰਥ ਜੈ ਸਾਧ ਪਗ ਧਰੈ ਸ਼ਬਦ ਉਚਾਰਿਆ ਸੀ, ਜਿਸ ਦਾ ਮਤਲਬ ਹੈ ਕਿ ਜਿਸ ਸਥਾਨ ਉੱਪਰ ਸੰਤ ਭਾਵ ਸਾਧ ਜਨ ਬੈਠਦੇ ਹਨ, ਉਹ ਸਥਾਨ 68 ਤੀਰਥਾਂ ਵਰਗਾ ਹੋ ਜਾਂਦਾ ਹੈ, ਜਿਸ ਕਰਕੇ ਸਿੱਖ ਪਰੰਪਰਾਵਾਂ ਅਨੁਸਾਰ ਇਸ ਸਥਾਨ ਦਾ ਨਾਮ ਥੜਾ ਸਾਹਿਬ 68 ਤੀਰਥ ਪ੍ਰਚਲਿਤ ਹੈ ਜੀ। ਲਓ ਜੀ, ਅਰਦਾਸ ਹੋਣ ਲੱਗ ਪਈ ਤੇ ਲਓ ਜੀ, ਦਰਸ਼ਨ ਕਰੋ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਦੇ, ਜਿਹੜਾ ਹੁਣ ਇਹਦਾ ਨਵੀਨੀਕਰਨ ਹੋ ਰਿਹਾ ਵਾ।
ਕੋ ਕਹਿ ਨਾ ਸਕਤ ਕਿਹ ਮੂਰਤ ਅਨਮਸ ਅਮਿਤ
ਬਾਬਾ ਦੀਪ ਸਿੰਘ ਜੀ ਸ਼ਹੀਦ, ਬਾਬਾ ਦੀਪ ਸਿੰਘ ਸ਼ਹੀਦ, ਬਾਬਾ ਦੀਪ ਸਿੰਘ ਜੀ 12 ਮਿਸਲਾਂ ਵਿੱਚੋਂ ਸੋ ਪ੍ਰਸਿੱਧ ਸ਼ਹੀਦਾਂ ਦੀ ਮਿਸਲ ਦੇ ਮੁਖੀਏ ਸਨ।
ਸਾਹਿ ਸਾਧਾਨ
ਆਪ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖਣ ਦੀ ਸੇਵਾ ਦੇ ਨਾਲ 18ਵੀਂ ਸਦੀ ਦੀਆਂ ਵਿਸ਼ੇਸ਼ ਜੰਗਾਂ ਵਿੱਚ ਅਹਿਮ ਹਿੱਸਾ ਲਿਆ। 1757 ਈਸਵੀ ਵਿੱਚ ਤੈਮੂਰ ਸ਼ਾਹ ਅਤੇ ਜਹਾਨ ਖਾਨ ਦੁਆਰਾ ਸ੍ਰੀ ਦਰਬਾਰ ਸਾਹਿਬ ਜੀ ਦੀ ਬੇਅਦਬੀ ਕਰਨ, ਪਵਿੱਤਰ ਸਰੋਵਰ ਨੂੰ ਪੂਰ ਦੇਣ ਦੀ ਖਬਰ ਬਾਬਾ ਜੀ ਨੂੰ ਜਦੋਂ ਦਮਦਮਾ ਸਾਹਿਬ ਵਿਖੇ ਪੁੱਜੀ ਤਾਂ ਉਹ 76 ਸਾਲ ਸੰਨ 1682 1757 ਦੀ ਬਜ਼ੁਰਗ ਅਵਸਥਾ ਵਿੱਚ ਵੀ 18 ਸੇਰ ਦਾ ਖੰਡਾ ਹੱਥ ਲੈ ਕੇ ਸ੍ਰੀ ਦਰਬਾਰ ਸਾਹਿਬ ਨੂੰ ਆਜ਼ਾਦ ਕਰਵਾਉਣ ਅਤੇ ਜ਼ਾਲਮਾਂ ਨੂੰ ਸਬਕ ਸਿਖਾਉਣ ਦੀ ਪ੍ਰਤੀਗਿਆ ਕਰਕੇ ਸ੍ਰੀ ਅੰਮ੍ਰਿਤਸਰ ਵੱਲ ਚੱਲ ਪਏ।
ਰੀਤ ਨੀਤ ਕਰਮ ਗੁਰ ਅਮਰਦਾਸ ਪਰਸੀਐ
ਅੱਗੋਂ ਜਹਾਨ ਖਾਨ ਇਹ ਖਬਰ ਸੁਣ ਕੇ ਸ਼ਹਿਰ ਦੇ ਬਾਹਰ ਗੋਹਲਵੜ ਪਿੰਡ ਪਾਸ ਹਜ਼ਾਰਾਂ ਦੀ ਗਿਣਤੀ ਵਿੱਚ ਫੌਜ ਦੇ ਨਾਲ ਮੋਰਚੇ ਮੱਲੀ ਬੈਠਾ ਸੀ।
ਮੈਂ ਪਾਤਿਕ ਨਿਵਾਸੈ। ਗੁਰ ਅਮਰਦਾਸ ਪਰਸੀਐ ਸਿੱਧ ਸਾਹਿਬ ਆਸਾ ਸਾਹਿਬ।
ਆਹਮੋ ਸਾਹਮਣੇ ਘਮਸਾਨ ਦਾ ਯੁੱਧ ਹੋਇਆ। ਬਾਬਾ ਜੀ ਸ਼ਹਿਰ ਤੋਂ ਅਜੇ ਹਟਵੇਂ ਹੀ ਸਨ ਕਿ ਜਮਾਲ ਖਾਨ ਨਾਲ ਹੋ ਰਹੀ ਹੱਥੋਂ ਹੱਥੀ ਲੜਾਈ ਵਿੱਚ ਉਹਨਾਂ ਦਾ ਸੀਸ ਕੱਟਿਆ ਗਿਆ।
ਗੁਰ ਅਮਰਦਾਸ ਪਰਸੀਐ ਧਿਆਨ ਲਹੀਐ
ਪਾਸ ਖੜੇ ਇੱਕ ਸਿੰਘ ਨੇ ਜਦ ਬਾਬਾ ਜੀ ਨੂੰ ਕੀਤਾ ਪ੍ਰਣ ਯਾਦ ਕਰਵਾਇਆ ਤਾਂ ਐਸਾ ਕਰਿਸ਼ਮਾ ਵਾਪਰਿਆ ਜਿਸ ਦੀ ਦੁਨੀਆ ਦੇ ਇਤਿਹਾਸ ਵਿੱਚ ਹੋਰ ਕੋਈ ਮਿਸਾਲ ਨਹੀਂ।
ਗੁਰ ਅਮਰਦਾਸ ਪਰਸੀਐ ਭਉ ਭਉ
ਬਾਬਾ ਜੀ ਨੇ ਆਪਣਾ ਸੀਸ ਖੱਬੀ ਤਲੀ ਉੱਪਰ ਟਿਕਾ ਸੱਜੇ ਹੱਥ ਨਾਲ ਐਸਾ ਖੰਡਾ ਚਲਾਇਆ ਕਿ ਦੁਸ਼ਮਣ ਦੀਆਂ ਸਫਾਂ ਵਿੱਚ ਭਾਜੜਾਂ ਪੈ ਗਈਆਂ। ਇਸ ਤਰ੍ਹਾਂ ਘਮਸਾਨ ਦਾ ਯੁੱਧ ਕਰਦਿਆਂ ਬਾਬਾ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਅਤੇ ਆਪਣਾ ਸੀਸ ਸ੍ਰੀ ਹਰਿਮੰਦਰ ਸਾਹਿਬ ਭੇਟ ਕੀਤਾ।
ਇਕ ਬਿੰਦਕ ਸਮੈ ਕੋ ਤਉ ਰਹੈ ਜਾ ਸੰਤ ਮਨ ਰਹੈ ਜਾ ਕਾ ਖੜੀ।
ਪਰਿਕਰਮਾ ਵਿੱਚ ਸ਼ਹੀਦ ਬੁੰਗੇ ਵਿਖੇ ਇਹ ਗੁਰਦੁਆਰਾ ਬਾਬਾ ਜੀ ਦੀ ਯਾਦ ਨੂੰ ਤਾਜ਼ਾ ਕਰਦਾ ਹੈ ਅਤੇ ਗੁਰਧਾਮਾਂ ਦੀ ਪਵਿੱਤਰਤਾ ਬਰਕਰਾਰ ਰੱਖਣ ਲਈ ਪ੍ਰੇਰਨਾ ਸਰੋਤ ਹੈ। ਵਾਹਿਗੁਰੂ ਵਾਹਿਗੁਰੂ।
ਗੁਰ ਅਮਰਦਾਸ ਜਿਥ ਮਿਲੈ ਜਿਹ ਸਤਿਗੁਰ ਸਿਮਰੰਤ ਮਿਟਾਵੈ।
ਸਤਨਾਮ। ਇਹ ਸਰੋਵਰ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜੀ। ਲਓ ਜੀ, ਇਧਰੋਂ ਸੂਰਜ ਵੀ ਚੜ੍ਹਦਾ ਆ ਰਿਹਾ ਤੇ ਇਧਰ ਦਰਬਾਰ ਸਾਹਿਬ ਦੇ ਦਰਸ਼ਨ ਕਰੋ।
ਜਿਹ ਸਤਿਗੁਰ ਸਿਮਰੰਥ ਰਿੱਧ ਸਿੱਧ ਨਵ ਨਿਧ ਪਾਵੈ।
ਚਲੋ ਜੀ, ਦਰਬਾਰ ਸਾਹਿਬ ਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਹੋ ਰਹੇ ਹਨ।
ਸੋਈ ਰਾਮਦਾਸ ਗੁਰ ਬਲ ਭਣ ਮਿਲ ਸੰਗਤ ਧੰਨ ਧੰਨ ਕਰਹੁ।
ਸੰਗਤ ਬਹੁਤ ਹੈ, ਬੜੀ ਭੀੜ ਅੱਜ, ਫੁੱਲ ਭਰਿਆ ਪਿਆ। ਤੇ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ ਦਰਸ਼ਨ ਕਰਦੇ ਗੁਰੂ ਸਾਹਿਬ ਦੇ। ਤੇ ਬਾਕੀ ਵੇਖੋ ਕਿੱਡਾ ਵਧੀਆ ਨਜ਼ਾਰਾ।
ਜਿਹ ਸਤਿਗੁਰ ਲਗ ਗਲ ਪਾਈਐ ਸੋ ਸਤਿਗੁਰ ਸਿਮਰਹੁ।
ਉਧਰੋਂ ਸੂਰਜ ਨੇ ਵੀ ਗੁਰੂ ਸਾਹਿਬ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀਤੀ ਆ, ਸਿਰ ਝੁਕਾਇਆ। ਤੇ ਇੱਧਰ ਦਰਬਾਰ ਸਾਹਿਬ ਸੰਗਤਾਂ ਦਾ ਹੜ੍ਹ,
ਸੋ ਕਹੋ ਟਾਰ ਸੇ ਗੁਰੂ ਕੈ ਜਨਮ ਮਰਨ ਦੁਖ ਜਾਈ।
ਜਿੱਥੇ ਇੱਕ ਪਾਸੇ ਸਿੱਖਾਂ ਦੇ ਗੁਰੂ ਸਾਹਿਬਾਨ ਅਤੇ ਭਗਤੀ ਦੇ ਪ੍ਰਤੀਕ ਗੁਰੂ ਘਰ ਹਨ, ਗੁਰਦੁਆਰਾ ਸਾਹਿਬ ਹੈ, ਅਤੇ ਉੱਥੇ ਹੀ ਸਿੱਖਾਂ ਦੇ ਰਾਜ ਦੀ ਯਾਦ ਦਿਵਾਉਂਦਾ ਅਕਾਲ ਤਖਤ ਸਾਹਿਬ ਹੈ, ਜੋ ਸਿੱਖਾਂ ਦਾ ਤਖਤ ਹੋਇਆ ਕਰਦਾ ਸੀ, ਜਿੱਥੇ ਹਮੇਸ਼ਾ ਸਿੱਖਾਂ ਦਾ ਰਾਜ ਚੱਲਿਆ।
ਹੋਵੈ ਸਿਫਤ ਸਲਾਹੀ ਦੂਰ ਅਰਸਹੁ ਸਹੁ ਤਕੀਐ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ।
ਹਮੇਸ਼ਾ ਜੋ ਵੀ ਸਿੱਖ ਰਾਜ ਦਾ ਹੁਕਮ ਫਰਮਾਨ ਹੋਇਆ ਜਾਂ ਸਿੱਖ ਰਾਜ ਜੋ ਵੀ ਅੱਗੇ ਵਧਿਆ ਫੁੱਲਿਆ, ਸਿਰਫ ਇਸ ਅਕਾਲ ਤਖਤ ਤੋਂ ਹੁੰਦਾ ਹੋਇਆ ਉਹ ਫਰਮਾਨ ਚੱਲਿਆ ਤੇ ਖਾਲਸੇ ਨੇ ਰਾਜ ਕੀਤਾ।
ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਵੈ
ਗੁਰੂ ਸਾਹਿਬ ਦੀ ਬਖਸ਼ਿਸ਼, ਅਗਵਾਈ, ਮਿਹਰ ਭਰਿਆ ਹੱਥ ਤੇ ਅਕਾਲ ਤਖਤ ਦੀ ਅਗਵਾਈ ਵਿੱਚ ਖਾਲਸੇ ਨੇ ਰਾਜ ਕੀਤਾ ਹੈ ਜੀ।
ਜਿਸ ਪਾਸ ਬਹਿ ਪਿਆ ਸੋਹੀਐ ਸਭਨਾ ਦਾ ਵੇਸਾ।
ਕਰੋ ਦਰਸ਼ਨ ਅਕਾਲ ਤਖਤ ਸਾਹਿਬ ਦੇ। ਸ੍ਰੀ ਅਕਾਲ ਤਖਤ ਸਾਹਿਬ। ਬਹੁਤ ਭੀੜ, ਬੜੀ ਸੰਗਤ ਅੱਜ, ਬੜੀ ਦੂਰੋਂ ਦੂਰੋਂ ਸੰਗਤ, ਬਾਹਰਲੇ ਸੂਬਿਆਂ ਸੰਗਤ ਜ਼ਿਆਦੀ। ਆ ਜਾਓ, ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ ਅਕਾਲ ਤਖਤ ਸਾਹਿਬ ਜੀ ਦੇ, ਪਰ ਅੰਦਰ ਵੀਡੀਓ ਨਹੀਂ ਬਣਾਉਣ ਦਿੰਦੇ। ਦਰਸ਼ਨ ਕਰੋ। ਗੁਰਦੁਆਰਾ ਥੜਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਤਸ਼ਾਹੀ ਦਾ ਇਤਿਹਾਸ ਲਿਖਿਆ ਜੀ। ਤੇ ਗੁਰਦੁਆਰਾ ਸਾਹਿਬ, ਇਹ ਅਕਾਲ ਤਖਤ ਸਾਹਿਬ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਥੜਾ ਸਾਹਿਬ। ਹੁਣ ਗੁਰਦੁਆਰਾ ਤੁਹਾਨੂੰ ਵਿਖਾਉਂਦੇ ਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ, ਜੋ ਉਹਨਾਂ ਦੀ ਯਾਦ ਵਿੱਚ ਬਣਿਆ ਗੁਰੂ ਘਰ। ਅਕਾਲ ਤਖਤ ਸਾਹਿਬ।
ਨੇ ਜੈਕਾਰੇ ਛੱਡੇ। ਕਹਿੰਦੇ ਨੇ ਕਿ ਸਿੰਘਾਂ ਨੇ ਆਪਣੇ ਜਥੇਦਾਰ ਨੂੰ ਇੱਕ ਯਕੀਨ ਜਾਂ ਇਹੋ ਧਰਵਾਸ ਦੇਣ ਵਾਸਤੇ ਆਪਣੇ ਵੱਲੋਂ ਕੀ ਜਵਾਬ ਦਿੱਤਾ, ਉਹ ਬਾਪੂ ਸੀਤਲ ਜੀ ਨੇ ਬੜੇ ਸੋਹਣੇ ਕਾਵਿ ਰੂਪ ਵਿੱਚ ਕਲਮਬੰਦ ਕੀਤਾ। ਸਿੰਘਾਂ ਦੇ ਦਲ ਸ਼ੇਰ ਵਾਂਗ ਸੁਣ ਕੇ ਭਭਕਾਰੇ, ਉਹਨਾਂ ਮੱਥੇ ਚੜ੍ਹੀਆਂ ਲਾਲੀਆਂ ਜੋ ਭਖਣ ਅੰਗਾਰੇ, ਉਹਨਾਂ ਤੂੰ ਮਿਆਨੋਂ ਕੱਢ ਲਏ ਖੰਡੇ ਦੋ ਧਾਰੇ।
ਇਤਿਹਾਸਕ ਬੇਰੀ। ਹਾਂਜੀ।
ਦੇਖੋ। ਬੇਰ ਬਾਬਾ ਬੁੱਢਾ ਸਾਹਿਬ। ਕਰੋ ਦਰਸ਼ਨ ਜੀ, ਬੇਰ ਬਾਬਾ ਬੁੱਢਾ ਸਾਹਿਬ। ਬਿਰਧ ਹੋ ਗਈ ਕਾਫੀ, ਪਰ ਬੜੀ ਪੁਰਾਣੀ ਬੇਰ। ਹਾਂਜੀ, ਚੱਲੀਏ। ਕਿਆ ਅਲੌਕਿਕ ਨਜ਼ਾਰਾ ਹੈ। ਜੀ, ਬੜੀ ਪਵਿੱਤਰ ਧਰਤੀ ਹੈ, ਸ਼ਹੀਦਾਂ ਦਾ ਖੂਨ ਡੁੱਲ੍ਹਿਆ ਇੱਥੇ। ਵਾਹਿਗੁਰੂ, ਸੱਚੇ ਪਾਤਸ਼ਾਹ। ਸਾਹਮਣੇ ਹਰਿਮੰਦਰ ਸਾਹਿਬ। ਕਰੋ ਦਰਸ਼ਨ। ਚਲੋ, ਜੋੜੇ ਪਾਉਣੇ ਹੁਣ, ਚੱਲਦੇ ਆਂ ਗੱਡੀ ਵੱਲ ਤੇ ਕਰਦੇ ਆਂ ਘਰਾਂ ਨੂੰ ਰਵਾਨਗੀ। ਲਓ ਜੀ, ਜੋੜੇ ਮਿਲ ਗਏ ਆ ਤੇ ਗੈਵੀ ਆ ਗਿਆ ਜੋੜੇ ਲੈ ਕੇ। ਰੱਖ ਦੇ ਫਿਰ। ਪਾ ਲਓ ਜੀ। ਇੱਥੋਂ ਤੱਕ ਵੇਖੋ, ਸੰਗਤ ਹੀ ਸੰਗਤ ਨਜ਼ਰ ਆ ਰਹੀ।
ਆਟੋ ਕਰਨਾ ਜੀ, ਆਟੋ।
ਲਓ ਜੀ, ਚੜ੍ਹ ਕੇ ਆਪਾਂ ਪੌੜੀਆਂ ਤੇ ਆ ਗਏ ਆਪਣੀ ਗੱਡੀ ਕੋਲੇ। ਠੀਕ ਆ, ਹੁਣ ਬਹਿੰਦੇ ਆ ਤੇ ਚੱਲਦੇ ਆ ਘਰਾਂ ਨੂੰ।
ਲਓ, 30 ਰੁਪਏ ਲੱਗੀ ਆਪਣੀ ਪਰਚੀ। ਉਧਰ ਕਿੰਨੀਆਂ ਹੁਣ ਉਧਰ। ਲਓ ਜੀ, ਜਦੋਂ ਆਪਾਂ ਦਿਨੇ ਆਏ ਉਦੋਂ ਵਿਹਲਾ ਸੀ, ਹੁਣ ਵੇਖੋ ਗੱਡੀ ਲਾਈਨ ਲੰਮੀ ਲੱਗੀ। ਇਹ ਸਾਰੇ ਸੰਗਤ ਜਿਹੜੀ ਹੁਣ ਆਈ ਆ ਤੇ ਇਹਨਾਂ ਨੇ ਮੱਥਾ ਟੇਕਣਾ ਤੇ ਇਹਨਾਂ ਨੂੰ ਤੁਸੀਂ ਹਿਸਾਬ ਲਾਓ 2-3 ਵੱਜਣਗੇ ਮੱਥਾ ਟੇਕਦੇ ਟੇਕਦੇ। ਅਸੀਂ ਲਾਈਨ 'ਚ 6:30 ਲੱਗੇ ਹਾਂ ਤੇ 6:30, 8, 8, 8:15, 8:30 ਵਾਰੀ ਆਈ ਸਾਡੀ 2 ਘੰਟਿਆਂ ਬਾਅਦ। ਤੇ ਭੀੜ ਹੁਣ ਸਗੋਂ ਵਧੀ ਹੋਈ ਆ, ਘਟੀ ਨਹੀਂ। ਤੇ ਬਾਕੀ ਬੜਾ ਮਜ਼ਾ ਆਇਆ, ਬਾਕੀ ਬੜਾ ਆਨੰਦ ਆਇਆ ਗੁਰੂ ਸਾਹਿਬ ਦਾ ਦਰਸ਼ਨ ਦੀਦਾਰ ਕਰਕੇ। ਬੜਾ ਵਧੀਆ ਇਸ਼ਨਾਨ ਪਾਣੀ ਕੀਤਾ ਤੇ ਮੌਸਮ ਦਿਨੇ ਬੜਾ ਵਧੀਆ, ਬੱਦਲਵਾਈ ਸੀ। ਚਲੋ ਹੁਣ ਥੋੜੀ ਧੁੱਪ ਨਿਕਲੀ, ਬਾਕੀ ਠੀਕ ਹੈ ਜੇ, ਮੌਸਮ ਐਡਾ ਹੈ ਨਹੀਂ ਗਰਮੀ ਵਾਲਾ। ਆ ਬਾਬਾ ਫੂਲਾ ਸਿੰਘ ਜੀ ਬੁੱਢਾ ਦਲ, ਉਹਨਾਂ ਦਾ ਗੁਰਦੁਆਰਾ ਸਾਹਿਬ, ਉਹਨਾਂ ਦੇ ਦਲ ਦਾ। ਤੇ ਇਹ ਜਿਹੜੀ ਆ ਪੁਲ ਆ ਜਿਹੜਾ ਪਾਰਕਿੰਗ ਨੂੰ ਜਾਂਦਾ ਹੈ, ਇੱਥੋਂ ਹੁਣ ਆਪਾਂ ਘਰਾਂ ਨੂੰ ਜਾਣ ਡਏ ਵਾਪਸ। ਤੇ ਬਾਕੀ ਚਲੋ, ਬਾਕੀ ਅੱਜ ਲਈ ਇੰਨਾ ਹੀ। ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਤੁਹਾਨੂੰ ਦੱਸਿਆ ਜੇ ਵਲੌਗ ਕਿਵੇਂ ਬਣਿਆ, ਚੰਗਾ ਬਣਿਆ, ਮਾੜਾ ਬਣਿਆ, ਆਪਣੇ ਲਾਈਕ ਕਮੈਂਟ ਜ਼ਰੂਰ ਦੱਸਿਆ ਜੇ। ਬਾਕੀ ਜਿਹੜੀ ਕੋਈ ਗਲਤੀ ਸ਼ਲਤੀ ਹੋਈ ਮਾਫ ਕਰਿਓ, ਬਾਕੀ ਦੱਸਿਓ ਜ਼ਰੂਰ ਵੀ ਆਹ ਤੁਹਾਡੀਆਂ ਗਲਤੀਆਂ ਤੇ ਅਸੀਂ ਅੱਗੇ ਤੋਂ ਉਹਨਾਂ ਨੂੰ ਸੁਧਾਰਨ ਦਾ ਹੀ ਕੋਸ਼ਿਸ਼ ਕਰਾਂਗੇ। ਤੇ ਚਲੋ ਅੱਜ ਲਈ ਇੰਨਾ ਹੀ, ਤੇ ਅੱਗੇ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।